ਮੰਨਾਂ ਦੇ ਮਾਲਕ ਸਤਿਗੁਰੂ, ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਸੋਝਲੀ ਬੇਨਤੀ ਕਰੀਏ, ਸਤਿਗੁਰੂ ਜੀ ਤਰਸ ਕਰਕੇ, ਦਇਆ ਕਰਕੇ ਸਾਡਾ ਮਨ ਆਪਣੇ ਚਰਨਾਂ ਵਿੱਚ ਜੋੜ ਲੈਣ ਔਰ ਇਹ ਕੁਝ ਸਮਾਂ ਸਾਡਾ ਸਫਲ ਹੋ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਮੂਹ ਸ਼ਹੀਦ ਸਿੰਘ ਆਪ ਵਿੱਚ ਵਰਤਨ ਆਪਣੇ ਗੁਰ ਇਤਿਹਾਸ ਦੀ ਕਥਾ, ਜਿਹੜਾ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ ਔਰ ਗਉੜੀ ਬਾਵਨ ਅੱਖਰੀ ਸ਼ਲੋਕ, ਐਵੇਂ ਕਬੀਰ ਭਗਤ ਕਬੀਰ ਜੀ ਕੀ ਬਾਣੀ ਵੀ ਆਂਦੀ ਆ ਗਉੜੀ ਥਿਤੀ। ਸੋ ਇਹ ਸੰਗਤ ਜੀ ਸ਼ਲੋਕ ਦੀ ਆਪਾਂ ਵਿਚਾਰ ਕਰਨੀ ਹੈ, ਗੱਗਾ ਗੋਬਿੰਦ ਗੁਣ ਰਵੋ ਸਾਸ ਸਾਸ ਜਪਨੀਤ। ਸੋ ਆਓ ਆਪ ਜੀ ਸੱਚੇ ਪਾਤਸ਼ਾਹ ਜੀ ਨੂੰ ਸ਼ੀਸ਼ ਝੁਕਾਓ, ਆਪਾਂ ਤਕਰੀਬਨ ਅੱਠ ਪੰਦਰਾਂ ਤੇ ਸਮਾਪਤੀ ਕਰ ਦਾਂਗੇ। ਆਪ ਜੀ ਸਾਰੀ ਸੰਗਤ ਸੱਚੇ ਪਾਤਸ਼ਾਹ ਜੀ ਨੂੰ ਸ਼ੀਸ਼ ਝੁਕਾਓ। ਆਪਾਂ ਜਿਹੜਾ ਮਹਾਰਾਜ ਨੇ ਸ਼ਲੋਕ ਉਚਾਰਨ ਕੀਤਾ ਉਹਦੀ ਆਪਾਂ ਵਿਚਾਰ ਕਰੀਏ। ਔਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੱਲ੍ਹ ਦੇ ਦਿਹਾੜੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਵਿਸਾਖੀ ਵਾਲੇ ਦਿਨ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਸਾਜਨਾ ਦਿਵਸ ਕੀਤਾ, ਖਾਲਸੇ ਦੀ ਸਾਜਨਾ ਕੀਤੀ ਸਤਿਗੁਰੂ ਜੀ ਨੇ, ਬਾਜਾਂ ਵਾਲੇ ਸਤਿਗੁਰੂ ਨੇ। ਸੋ ਉਹਦੀ ਵੀ ਆਪਾਂ ਇਤਿਹਾਸ ਦੀ ਵੀ ਸੰਖੇਪ ਵਿਚਾਰ ਕਰਨੀ ਹੈ। ਸੋ ਆਓ ਸੰਗਤ ਜੀ, ਹੁਣ ਆਪਾਂ ਇਸ ਦੀ ਵਿਚਾਰ ਕਰਨ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਨੂੰ ਸ਼ੀਸ਼ ਝੁਕਾਈਏ। ਅਦਬ ਸਤਿਕਾਰ ਨਾਲ ਸਾਰੀ ਸੰਗਤ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਕੇ ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੱਗਾ ਗੋਬਿੰਦ ਗੁਣ ਰਵੋ ਸਾਸ ਸਾਸ ਜਪਨੀਤ। ਕਹਾਂ ਵਿਸਾਸਾ ਦੇਹ ਕਾ ਬਿਲਮ ਨਾ ਕਰਿਓ ਮੀਤ। ਨਹਿ ਬਾਰਿਕ ਨਹਿ ਜੋਬਨੈ ਨਹਿ ਬਿਰਤੀ ਕਛ ਬੰਦ। ਉਹ ਬੇਰਾ ਨਾ ਬੁਝੀਐ ਜੋ ਆਏ ਪਰੈ ਜਮ ਫੰਦ। ਸੋ ਸੰਗਤ ਜੀ ਆਓ, ਆਪ ਸਾਰੀ ਸੰਗਤ ਮਨ ਬਿਰਤੀਆਂ ਇਕਾਗਰ ਕਰੋ, ਰਸਨਾ ਪਵਿੱਤਰ ਕਰੋ। ਆਪਾਂ ਮਹਾਰਾਜ ਦੀ ਇਹ ਗਉੜੀ ਬਾਵਨ ਅੱਖਰੀ ਸ਼ਲੋਕ ਦੀ ਵਿਚਾਰ ਕਰੀਏ। ਇਹ ਸੰਗਤ ਜੀ ਜਿਹੜੀ ਗਉੜੀ ਬਾਵਨ ਅੱਖਰੀ ਬਾਣੀ ਹੈ, ਇਹ ਦਮਦਮੀ ਟਕਸਾਲ ਦੇ ਵਿੱਚ ਜਿਹੜਾ ਉਂਝ ਜਿਹੜੇ ਦਮਦਮੀ ਟਕਸਾਲ ਦੇ ਗਿਆਰ੍ਹਵੇਂ ਮੁਖੀ ਸਨ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਪੰਥ ਰਤਨ ਬ੍ਰਹਮ ਗਿਆਨੀ ਮਹਾਂਪੁਰਸ਼। ਸੋ ਸੰਗਤ ਜੀ ਸੋ ਸੰਗਤ ਜੀ ਉਹਨਾਂ ਦੇ ਸਮੇਂ ਦਾ ਇਹ ਨਿਯਮ ਸੀ ਵੀ ਜਿਹੜੇ ਵੀ ਸਿੰਘ ਨੂੰ ਆਪਣੇ ਜਥੇ ਵਿੱਚ ਰੱਖਦੇ ਸਨ, ਉਹ ਸਿੰਘ ਨੂੰ ਸੱਤ ਬਾਣੀਆਂ ਨਿਤਨੇਮ ਦੀਆਂ, ਪੰਜ ਬਾਣੀਆਂ ਅੰਮ੍ਰਿਤ ਵੇਲੇ, ਦੋ ਵੇਲੇ ਦੋ ਬਾਣੀਆਂ ਸੰਧਿਆ ਵੇਲੇ ਦੀਆਂ। ਸੋ ਨਿਤਨੇਮ ਦੀਆਂ ਬਾਣੀਆਂ ਔਰ ਪੰਜ ਗ੍ਰੰਥੀ ਦਸ ਗ੍ਰੰਥੀ ਜਾਂ ਘੱਟੋ ਘੱਟ ਸੱਤ ਬਾਣੀਆਂ ਨਿਤਨੇਮ ਦੀਆਂ ਔਰ ਪੰਜ ਗ੍ਰੰਥੀ ਜਿਹੜੇ ਸਿੰਘ ਨੂੰ ਕੰਠ ਹੁੰਦੀ ਸੀ, ਉਹੀ ਸਿੰਘ ਨੂੰ ਜਿਹੜਾ ਉਹ ਜਥੇ ਵਿੱਚ ਰੱਖਦੇ ਸੀ। ਅੱਜ ਵੀ ਜਿਹੜੇ ਬੜੇ ਕਮਾਈ ਵਾਲੇ ਮਹਾਂਪੁਰਸ਼ ਹੈ, ਕੋਈ ਕੱਚਾ ਪੀਲਾ ਜਾਂ ਕੋਈ ਜਿਹੜਾ ਉਹੀ ਉੱਪਰ ਉੱਪਰੋਂ ਵਾਹਿਗੁਰੂ ਵਾਹਿਗੁਰੂ ਕਰਦਾ, ਪਰ ਉਹ ਨਾਮ ਦਾ ਰਸੀਆ ਨਹੀਂ, ਬਾਣੀ ਦਾ ਰਸੀਆ ਨਹੀਂ। ਅੱਜ ਵੀ ਜਿਹੜੇ ਕਮਾਈ ਵਾਲੇ ਮਹਾਂਪੁਰਸ਼ ਹੈ, ਉਹ ਢਿੱਲੇ ਪੈਰੇ ਵਾਲੇ ਬੰਦੇ ਨੂੰ, ਜਿਹਦਾ ਆਪਣਾ ਜੀਵਨ ਨਹੀਂ, ਨਾਮ ਦਾ ਰਸੀਆ ਨਹੀਂ, ਉਹਨੂੰ ਆਪਣੇ ਨਾਲ ਨਹੀਂ ਰੱਖਦੇ, ਉਹ ਰਹਿ ਵੀ ਨਹੀਂ ਸਕਦਾ ਨਾਲ। ਸੋ ਸੰਗਤ ਜੀ, ਐਵੇਂ ਫਿਰ ਇਹ ਵੱਡੇ ਮਹਾਂਪੁਰਸ਼ਾਂ ਦਾ ਨਿਯਮ ਹੁੰਦਾ ਸੀ। ਇਹ ਮੈਂ ਤੁਹਾਨੂੰ ਬੇਨਤੀ ਤਾਂ ਕਰ ਰਿਹਾ ਵੀ ਪਹਿਲੋਂ ਜਿਹੜੇ ਮਹਾਂਪੁਰਸ਼ ਹੁੰਦੇ ਸਨ, ਸਾਧੂ ਸੰਤ ਹੁੰਦੇ ਸਨ, ਉਹਨਾਂ ਦਾ ਪਹਿਰਾ ਕਿੰਨਾ ਤਕੜਾ ਹੁੰਦਾ ਸੀ। ਅੱਜ ਆਪਣਾ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ, ਪੰਜ ਬਾਣੀਆਂ ਨਿਤਨੇਮ ਦੀਆਂ ਕਰਨੀਆਂ, ਜਾਂ ਹੁਣ ਜਿਵੇਂ ਮਹਾਰਾਜ ਸੁਖਮਨੀ ਸਾਹਿਬ ਦੀ ਸੇਵਾ ਲਈ, ਕੀਰਤਨ ਦੀ ਸੇਵਾ ਲਈ ਇਹ ਸਮਾਂ ਮਹਾਰਾਜ ਵਾਸਤੇ ਕੱਢਣਾ ਜਾਂ ਆਪਣੇ ਮਨ ਨੂੰ ਇੱਧਰ ਬਾਣੀ ਵੱਲ ਲਾਣਾ ਸਾਨੂੰ ਬੜਾ ਔਖਾ ਹੋ ਜਾਂਦਾ ਹੈ, ਇੰਨਾ ਕੁ ਸਮਾਂ ਕੱਢਣਾ। ਸੋ ਪੰਜ ਗ੍ਰੰਥੀ ਦਾ ਨਿਤਨੇਮ ਜੇ ਕਰਨਾ ਹੋਵੇ, ਦੋ ਘੰਟੇ ਢਾਈ ਘੰਟੇ ਲੱਗ ਜਾਂਦੇ ਹੈ। ਸੋ ਪੁਰਾਤਨ ਗੁਰਸਿੱਖ ਇੰਨੇ ਜ਼ਿਆਦਾ ਕਮਾਈ ਵਾਲੇ ਹੁੰਦੇ ਸੀ, ਪੰਜ ਬਾਣੀਆਂ ਨਿਤਨੇਮ ਦੀਆਂ, ਪੰਜ ਗ੍ਰੰਥੀ, ਦਸ ਗ੍ਰੰਥੀ ਤੱਕ ਦਾ ਵੀ ਪੁਰਾਤਨ ਸਿੰਘ ਜਿਹੜੇ ਹੈ ਉਹ ਨਿਤਨੇਮ ਕਰਿਆ ਕਰਦੇ ਸੀ। ਇੱਥੇ ਜਿਹੜੀ ਇਹ ਜਿਹੜੀ ਉੱਨੀ ਸੌ ਪੱਚੀ ਤੋਂ ਬਾਅਦ ਜਿਹੜੀ ਇਹ ਕਮੇਟੀ ਵਾਲਿਆਂ ਨੇ ਅੰਗਰੇਜ਼ਾਂ ਨੂੰ ਫੋਲੋ ਕਰਕੇ ਜਾਂ ਜਿਵੇਂ ਇਹਨਾਂ ਨੇ ਮਰਿਆਦਾ ਬਣਾਈ ਹੈ ਵੀ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹੈ, ਉਸ ਤੋਂ ਬਾਅਦ ਕੀਰਤਨ ਕਰਦੇ ਹੈ, ਕੋਈ ਕਥਾ ਕਰਕੇ ਘੰਟਾ ਫਿਰ ਸਮਾਪਤੀ ਕਰ ਦਿੰਦੇ ਹੈ। ਪਰ ਜਿਹੜਾ ਅਸਲ ਸਤਿਗੁਰੂ ਜੀ ਨੇ, ਬਾਜਾਂ ਵਾਲੇ ਸਤਿਗੁਰੂ ਨੇ ਪੰਥ ਸਾਜਿਆ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਛਿਆਨਵੇਂ ਕਰੋੜੀ ਚੱਲਦਾ ਵੀਰ ਚੱਕਰਵਰਤੀ ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ। ਸੰਗਤ ਜੀ, ਅੱਜ ਵੀ ਤੁਸੀਂ ਦਲਾਂ ਪੰਥਾਂ 'ਚ ਜਾਓ ਜਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਛਿਆਨਵੇਂ ਕਰੋੜੀ ਪੰਥ ਪਾਤਸ਼ਾਹ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, ਮਹਾਂਪੁਰਸ਼ ਬ੍ਰਹਮ ਗਿਆਨੀ ਮਹਾਂਪੁਰਸ਼ ਛਿਆਨਵੇਂ ਕਰੋੜੀ ਪੰਥ ਪਾਤਸ਼ਾਹ ਜੀ, ਉਹਨਾਂ ਦੀ ਅਗਵਾਈ ਅਧੀਨ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਮੀਰ ਜਥੇਦਾਰ ਸਿੰਘ ਸਾਹਿਬ ਗਿਆਨੀ ਸ਼ਮਸ਼ੇਰ ਸਿੰਘ ਜੀ, ਹੈੱਡ ਗ੍ਰੰਥੀ ਬੁੱਢਾ ਦਲ, ਉਹ ਦਲ ਤੋਰ ਰਹੇ ਆ। ਜੇ ਅੱਜ ਵੀ ਕਦੀ ਹੁਣ ਦਲ ਚੱਕਰਵਰਤੀ ਹੈ, ਸ਼ਾਇਦ ਇਹ ਹੁਣ ਵਿਸਾਖੀ ਦੇ ਦਿਹਾੜੇ ਤੇ ਦਲ ਬਠਿੰਡੇ ਦਮਦਮਾ ਸਾਹਿਬ ਸ਼ਾਇਦ ਆਇਆ ਹੋਵੇ। ਸੋ ਸੰਗਤ ਜੀ, ਜੇ ਅੱਜ ਵੀ ਤੁਸੀਂ ਦਲ ਦੇ ਵਿੱਚ ਜਾਓ, ਕਿੰਨਾ ਨਿਤਨੇਮ ਹੈ ਦਲ ਦਾ। ਇਹ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਮਰਿਆਦਾ ਦੱਸ ਰਿਹਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਬਣਨਾ, ਅੰਮ੍ਰਿਤਧਾਰੀ ਸਿੰਘ ਬਣਨਾ ਕਿੰਨਾ ਔਖਾ ਹੈ। ਪੰਜ ਪਹਿਰੇ ਸਾਨੂੰ ਕਹਿੰਦੇ ਨਾ ਢਾਈ ਘੰਟੇ ਦਸਵੰਧ ਕੱਢਣਾ ਹਰ ਅੰਮ੍ਰਿਤਧਾਰੀ ਬੀਬੀ ਨੇ, ਸਿੰਘ ਨੇ, ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ। ਪਰ ਨਿਹੰਗ ਸਿੰਘਾਂ ਦੀ ਜਾਂ ਬੁੱਢੇ ਦਲ ਦੀ ਮਰਿਆਦਾ ਇੰਨੀ ਔਖੀ ਹੈ, ਬਹੁਤ ਜ਼ਿਆਦਾ ਤਕੜੀ ਮਰਿਆਦਾ ਹੈ, ਹਰ ਕੋਈ ਨਹੀਂ ਇਹਦੇ ਵਿੱਚ ਕਾਮਯਾਬ ਹੋ ਸਕਦਾ। ਸੋ ਕਿੰਨਾ ਨਿਤਨੇਮ ਹੈ ਖਾਲਸਾ ਜੀ, ਸਵਾ ਬਾਰਾਂ, ਸਾਢੇ ਬਾਰਾਂ ਅੰਮ੍ਰਿਤ ਵੇਲੇ ਰਾਤ ਨੂੰ ਪਹਿਲੇ ਪਹਿਰ ਨਿਤਨੇਮ ਸ਼ੁਰੂ ਹੋ ਜਾਂਦਾ ਸ਼੍ਰੀ ਆਦਿ ਦਰਬਾਰ ਸਾਹਿਬ ਜੀ ਦਾ। ਸਭ ਤੋਂ ਪਹਿਲਾਂ ਸ਼੍ਰੀ ਜਪਜੀ ਸਾਹਿਬ, ਸੁਖਮਨੀ ਸਾਹਿਬ, ਸ਼ਬਦ ਹਜ਼ਾਰੇ, ਇਹ ਇਹ ਸ਼੍ਰੀ ਆਦਿ ਦਰਬਾਰ ਦਾ ਨਿਤਨੇਮ ਹੁੰਦਾ ਹੈ। ਸਾਢੇ ਬਾਰਾਂ ਤੋਂ ਦੋ ਵਜੇ ਤੱਕ ਹੁੰਦਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਤਨੇਮ ਆਦਿ ਦਰਬਾਰ ਦਾ। ਫਿਰ ਹੁੰਦਾ ਹੈ ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦਾ ਨਿਤਨੇਮ। ਫਿਰ ਸੰਗਤ ਜੀ ਹੁੰਦੀ ਹੈ ਆਸਾ ਦੀ ਵਾਰ। ਫਿਰ ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਸ਼ਮਸ਼ੇਰ ਸਿੰਘ ਜੀ, ਮੀਰ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਹੈੱਡ ਗ੍ਰੰਥੀ ਬੁੱਢਾ ਦਲ, ਫਿਰ ਉਹ ਕਥਾ ਕਰਦੇ ਆ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ। ਤੁਸੀਂ ਕਦੀ ਦਲ ਦੇ ਵਿੱਚ ਜਾਓ, ਉੱਥੇ ਮਰਿਆਦਾ ਵੀ ਵੀ ਸਿੰਘ ਨੇ ਘੱਟੋ ਘੱਟ ਜਿਹੜੀ ਅੱਜ ਦੀ ਜਿਵੇਂ ਹੁਣ ਮਰਿਆਦਾ ਚੱਲ ਰਹੀ, ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਵੀ ਆ, ਉਹਨਾਂ ਵਾਸਤੇ ਇਹ ਮਰਿਆਦਾ ਹੈ ਵੀ ਇਸ਼ਨਾਨ ਕਰਕੇ ਸਾਰੇ ਬੱਚਿਆਂ ਨੇ ਸਾਢੇ ਚਾਰ ਵਜੇ, ਜੇ ਕੋਈ ਜਵਾਨ ਵੀ ਆ ਉਹਦੇ ਵਾਸਤੇ ਵੀ ਮਰਿਆਦਾ ਹੈ, ਭਾਵੇਂ ਉਹਨਾਂ ਦੇ ਚਿੱਟੇ ਦਾੜੇ ਵੀ ਆ ਸਿੰਘਾਂ ਦੇ, ਮਹਾਂਪੁਰਸ਼ਾਂ ਦੇ, ਵੀ ਉਹਨਾਂ ਨੇ ਦਰਬਾਰ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਉਣੀ ਹੈ। ਐ ਨਹੀਂ ਵੀ ਉਹ ਘੋੜਿਆਂ ਦੀ ਸੇਵਾ ਕਰਦੇ ਆ ਜਾਂ ਕੋਈ ਹੋਰ ਸੇਵਾ ਕਰਦੇ ਆ ਤੇ ਆਰਾਮ ਨਾਲ ਤੰਬੂ ਦੇ ਵਿੱਚ ਸੁੱਤੇ ਰਹਿਣ। ਇਹ ਨਿਯਮ ਹੈ ਦਲ ਪੰਥ ਦਾ। ਸੋ ਸੰਗਤ ਜੀ ਦੇਖ ਲਓ, ਧੰਨ ਨੇ ਐਸੇ ਸਿੰਘ, ਕਿੰਨਾ ਉਹਨਾਂ ਦਾ ਚੌਂਕੜਾ। ਤੁਸੀਂ ਸਾਢੇ ਬਾਰਾਂ ਸ਼ੁਰੂ ਹੋ ਜਾਂਦਾ, ਸਵਾ ਬਾਰਾਂ ਵਜੇ, ਉਸ ਤੋਂ ਸੱਤ ਵਜੇ ਤੱਕ ਤੁਸੀਂ ਲਾ ਲਓ ਕਿੰਨਾ ਬੰਦਗੀ ਦਾ ਪਹਿਰਾ। ਇਹ ਹੈ ਖਾਲਸੇ ਦੀ ਅਸਲ ਮਰਿਆਦਾ, ਅਸਲ ਅਸਲ ਨਿਤਨੇਮ ਖਾਲਸੇ ਦਾ ਇਹ ਹੈ। ਇਹ ਕਮੇਟੀ ਵਾਲਿਆਂ ਨੇ ਤੇ ਇੱਥੋਂ ਤੱਕ ਲਿਖਤਾ ਮਰਿਆਦਾ 'ਚ ਸ਼੍ਰੀ ਜਪਜੀ ਸਾਹਿਬ, ਜਾਪ ਸਾਹਿਬ ਤੇ ਸਵਈਏ, ਤਿੰਨ ਬਾਣੀਆਂ ਨਿਤਨੇਮ ਦੀਆਂ। ਸੋ ਸੰਗਤ ਜੀ, ਇਸ ਕਰਕੇ ਜਿਹੜੀ ਖਾਲਸੇ ਦੀ ਮਰਿਆਦਾ, ਜੇ ਗੁਰੂ ਦਾ ਸਿੱਖ ਬਣਨਾ ਹੈ ਸੱਚੀ ਤੇ ਫਿਰ ਇੰਨੀ ਜ਼ਿਆਦਾ ਬੰਦਗੀ ਆਪਾਂ ਨੂੰ ਕਰਨੀ ਪਏਗੀ। ਸੋ ਇਸ ਕਰਕੇ ਭਾਈ ਇੰਨਾ ਜ਼ਿਆਦਾ ਨਿਤਨੇਮ। ਫਿਰ ਉਸ ਤੋਂ ਬਾਅਦ ਬਾਰਾਂ ਵੱਜ ਕੇ ਚਾਲੀ ਮਿੰਟ ਪੰਤਾਲੀ ਮਿੰਟ ਜਿਹੜਾ ਨਗਾਰਚੀ ਸਿੰਘ ਹੈ, ਉਹਦੀ ਅਲੱਗ ਮਰਿਆਦਾ ਵੀ ਉਹਨੇ ਨਗਾਰਾ ਵਜਾਣਾ ਹੀ ਵਜਾਣਾ ਹੈ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਸੰਗਤ ਜੀ ਰਣਜੀਤ ਨਗਾਰਾ ਮਹਾਰਾਜ ਨੇ ਜਦੋਂ ਬਣਵਾਇਆ ਨਾ, ਮਾਤਾ ਗੁਜਰ ਕੌਰ ਜੀ ਤੇ ਮਸੰਦ ਸਾਰੇ ਮਿਲ ਕੇ ਮਾਤਾ ਗੁਜਰ ਕੌਰ ਜੀ ਨੂੰ ਬੇਨਤੀ ਕਰਨ ਲੱਗੇ, ਮਾਤਾ ਜੀ ਵੀ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਹ ਨਗਾਰਾ ਬਣਾਉਣ ਤੋਂ ਤੁਸੀਂ ਰੋਕੋ। ਜੇ ਪਹਾੜੀ ਰਾਜਿਆਂ ਨੂੰ ਪਤਾ ਲੱਗ ਗਿਆ ਜਾਂ ਔਰੰਗਜ਼ੇਬ ਨੂੰ ਪਤਾ ਲੱਗ ਗਿਆ ਵੀ ਮਹਾਰਾਜ ਸਾਡੀ ਰੀਸ ਕਰਦੇ ਆ ਜਾਂ ਨਗਾਰੇ ਵਜਾਉਂਦੇ ਆ, ਇੱਥੇ ਤੇ ਜੰਗ ਛਿੜ ਜੇਗੀ। ਉਹਨਾਂ ਨੇ ਕਹਿਣਾ ਵੀ ਤੁਸੀਂ ਸਾਨੂੰ ਅੱਖਾਂ ਦਿਖਾਉਂਦੇ ਹੋ, ਵੀ ਸਾਡੀ ਰੀਸ ਕਰਦੇ ਹੋ। ਹੁਣ ਸੰਗਤ ਜੀ, ਜਿਵੇਂ ਸੈਂਟਰ ਗੌਰਮੈਂਟ ਹੈ, ਚਲੋ ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਪਰ ਜੋ ਸੱਚ ਹੈ ਵੀ ਇਹ ਹਿੰਦੂ ਰਾਸ਼ਟਰ ਦੇ ਨਾਮ ਤੇ ਪੈਦਲ ਯਾਤਰਾ ਕੱਢਣ, ਜੋ ਮਰਜ਼ੀ ਕਰਨ, ਤੇ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਮਿਲਦੀ ਹੈ। ਜੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਖਾਲਸਾ ਵੀਰ ਕੱਢਣ, ਆਪਣੇ ਖਾਲਿਸਤਾਨ ਦੀ ਕੋਈ ਗੱਲ ਕਰਨ, ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਚਲੋ ਸੋ ਇਸ ਕਰਕੇ ਖਾਲਸਾ ਜੀ ਮੇਰੀ ਬੇਨਤੀ ਹੈ ਵੀ ਵੱਧ ਤੋਂ ਵੱਧ ਨਿਤਨੇਮ ਜਿਹੜਾ ਉਹ ਆਪਾਂ ਨੂੰ ਕਰਨਾ ਚਾਹੀਦਾ ਹੈ। ਇਹ ਵੀ ਮੇਰੀ ਮਾਵਾਂ ਭੈਣਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਜੇ ਤੁਸੀਂ ਸੱਚੀ ਗੁਰੂ ਸਾਹਿਬ ਦੀ ਮਰਿਆਦਾ ਵਾਲੀ ਸਿੰਘਣੀ ਬਣਨਾ ਨਾ, ਤੇ ਖਾਲਸਾ ਜੀ ਚਲੋ ਅੱਜ ਕੱਲ੍ਹ ਇਹ ਅਕਾਲ ਫਿਲਮ ਚੱਲ ਰਹੀ, ਉਹਦਾ ਵੀ ਥੋੜਾ ਰੌਲਾ ਜਿਹਾ ਚੱਲ ਰਿਹਾ, ਜਾਂ ਜਿਹੜੀ ਆਪਣੀ ਮਰਿਆਦਾ ਸਿੰਘਣੀਆਂ ਦਾ ਇਤਿਹਾਸ ਪੜ੍ਹਨਾ ਤੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚੋਂ ਵੀ, ਔਰ ਜਿਹੜੀਆਂ ਗੁਰੂ ਦੀਆਂ ਸਿੰਘਣੀਆਂ, ਜਿਵੇਂ ਹੁਣ ਕੱਲ੍ਹ ਵਿਸਾਖੀ ਦਾ ਦਿਹਾੜਾ ਵੀ ਹੈ, ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਲ ਪੰਥ ਅੰਬਾਲੇ ਵੱਲੋਂ ਕੱਲ੍ਹ ਨੂੰ ਅੱਲੀ ਮਾਜਰੇ ਸ਼ੰਭੂ ਵਿਖੇ ਉੱਥੇ ਕੱਲ੍ਹ ਨੂੰ ਮਹੱਲਾ ਵੀ ਕੱਢਿਆ ਜਾਣਾ, ਜਵਾਨ ਵੀ ਸੱਜਣਗੇ। ਛੇ ਹਜ਼ਾਰ ਸ਼ਹੀਦ ਸਿੰਘ ਜਿਹੜੀ ਛਾਉਣੀ ਹੈ, ਉਹਨਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਮਹਾਂਪੁਰਸ਼। ਸੋ ਸੰਗਤ ਜੀ, ਤੁਸੀਂ ਜ਼ਰੂਰ ਅਨੰਦਪੁਰ ਸਾਹਿਬ ਦੇ ਮਹੱਲੇ ਵਿੱਚ ਜਾਇਆ ਕਰੋ, ਸਭਾ 'ਚ ਜਾਇਆ ਕਰੋ। ਜਿਵੇਂ ਹੁਣ ਕੱਲ੍ਹ ਨੂੰ ਮਹੱਲਾ ਕੱਢਣਾ ਹੈ, ਜ਼ਰੂਰ ਆਪਣੇ ਬੱਚਿਆਂ ਨੂੰ ਜਾ ਕੇ ਦਿਖਾਓ। ਮਾਈਆਂ ਜ਼ਰੂਰ ਜਾਇਆ ਕਰਨ, ਸਿੰਘ ਜਾਇਆ ਕਰਨ, ਉੱਥੇ ਦੇਖਣ ਗੁਰੂ ਦੀਆਂ ਸਿੰਘਣੀਆਂ ਕਿਵੇਂ ਦਮਾਲਾ ਸਜਾ ਕੇ, ਤਿੰਨ ਫੁੱਟੀਆਂ ਤੇਗਾਂ ਪਾ ਕੇ, ਕਮਰ ਕੱਸਾ ਕਰਕੇ ਤਿਆਰ ਬਰ ਤਿਆਰ ਰਹਿੰਦੀਆਂ। ਉਹ ਹੈ ਅਸਲ ਅੰਮ੍ਰਿਤਧਾਰੀ ਬੀਬੀ, ਅਸਲ ਅੰਮ੍ਰਿਤਧਾਰੀ ਸਿੰਘਣੀ ਗੁਰੂ ਦੀ ਉਹ ਹੈ। ਆਪਾਂ ਤੇ ਅੰਮ੍ਰਿਤ ਛਕਣ ਨੂੰ ਬੜਾ ਈਜ਼ੀਲੀ ਸਮਝਦੇ ਹਾਂ, ਬੜਾ ਸੌਖਾ ਜਿਹਾ ਵੀ ਇੱਕ ਨਿਤਨੇਮ ਕਰ ਲਿਆ ਜਾਂ ਗੁਰੂ ਘਰ ਆ ਕੇ ਮੱਥਾ ਟੇਕ ਲਿਆ। ਜੇ ਆਪਾਂ ਪੂਰਨ ਮਰਿਆਦਾ ਦੇਖੀਏ ਸੰਗਤ ਜੀ, ਬਹੁਤ ਔਖੀ ਹੈ। ਸੋ ਇਸ ਕਰਕੇ ਭਾਈ ਆਪਣਾ ਪੈਰਾ ਆਪਾਂ ਤਕੜਾ ਕਰੀਏ। ਹਰ ਬੀਬੀ ਇੱਥੇ ਪ੍ਰਬੰਧਕਾਂ ਨੂੰ, ਬਾਬਾ ਜੀ ਨੂੰ ਵੀ ਮੇਰੀ ਬੇਨਤੀ ਹੈ, ਸਾਰੀ ਸੰਗਤ ਦੇ ਚਰਨਾਂ 'ਚ ਵੀ ਕੋਈ ਪੰਜ ਸੌ ਸੱਤ ਸੌ ਰੁਪਏ, ਤਿੰਨ ਸੌ ਚਾਰ ਸੌ ਰੁਪਏ ਸਿੰਘ ਲਿਆ ਕਰੇਗਾ, ਜੇ ਤੁਸੀਂ ਵਾਕਈ ਮਹਾਰਾਜ ਦੀ ਖੁਸ਼ੀ ਲੈਣੀ ਹੈ। ਕਿਉਂਕਿ ਮਹਾਰਾਜ ਦਾ ਸੰਗਤ ਜੀ ਇਹ ਵੀ ਹੁਕਮ ਹੈ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤਨ ਸ਼ਸਤਰ ਸਜਾਵੋ, ਹਮਰੀ ਖੁਸ਼ੀ ਹੋਏ ਅਧਿਕਾਈ, ਕਮਰ ਕਸਾ ਕਰ ਦੇਜ ਦਿਖਾਈ, ਬਿਨਾ ਕੇਸੰ ਸ਼ਸਤਰੰ ਨਰੰ ਭੇਟੰ ਜਾਣੰ, ਬਿਨਾ ਸ਼ਸਤਰੰ ਕੇਸੰ ਨਾ ਦਿਉ ਦੀਦਾਰੇ। ਮਹਾਰਾਜ ਕਹਿੰਦੇ ਜਿਹੜਾ ਕਿਰਪਾਨ ਪਾ ਕੇ ਆਂਦਾ ਨਹੀਂ ਮਹਾਰਾਜ ਦੀ ਹਜ਼ੂਰੀ 'ਚ, ਤਿੰਨ ਫੁੱਟੀ ਤੇਗ ਪਾ ਕੇ ਨਹੀਂ ਆਂਦਾ, ਕਮਰ ਕੱਸਾ ਕਰਕੇ ਨਹੀਂ ਆਂਦਾ, ਸੋ ਉਹ ਸਾਡਾ ਸਿੱਖ ਨਹੀਂ, ਭਾਵ ਅਸੀਂ ਉਹਨੂੰ ਦਰਸ਼ਨ ਨਹੀਂ ਦੇਣੇ, ਸਾਡੀ ਉਹ ਸਿੱਖ ਉੱਤੇ ਖੁਸ਼ੀ ਨਹੀਂ ਹੈ। ਸੋ ਮਾਈਆਂ ਦੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਵਾਕਈ ਗੁਰੂ ਦੇ ਖਾਲਸੇ ਸਿੰਘਣੀਆਂ ਬਣਨਾ, ਕਿਉਂਕਿ ਦੇਖੋ ਜਿਹੜਾ ਪੁਰਾਤਨ ਸਮੇਂ ਜਿਹੜਾ ਸਿੰਘ ਨਾਮ ਹੈ ਨਾ, ਇਹ ਹੈਗਾ ਸ਼ੇਰ ਦਾ, ਔਰ ਕੌਰ ਨਾਮ ਹੈ ਸ਼ੇਰਨੀ ਦਾ। ਇਹ ਤੇ ਹਰ ਕੋਈ ਆਪਣੇ ਨਾਮ ਨਾਲ ਰੋਨੇ ਕੋਨੇ ਚੋਂ ਚੱਕ ਕੇ ਵੀ ਸਿੰਘ ਲਾਈ ਜਾਂਦੇ ਆ ਨਾ। ਸੋ ਇਹ ਸਿੰਘ ਨਾਮ ਹੈ ਸੰਗਤ ਜੀ ਸ਼ੇਰ ਦਾ, ਔਰ ਸਿੰਘ ਨਾਮ ਪਹਿਲੋਂ ਉਹੀ ਆਪਣੇ ਨਾਮ ਦੇ ਨਾਲ ਲਿਖਾ ਸਕਦਾ ਸੀ ਜਿਹੜਾ ਅੰਮ੍ਰਿਤ ਛਕਦਾ ਸੀ। ਹਰ ਕੋਈ ਸਿੰਘ ਨਹੀਂ ਸੀ ਲਿਖਾ ਸਕਦਾ ਆਪਣੇ ਨਾਮ ਦੇ ਨਾਲ, ਕਿਉਂਕਿ ਸਿੰਘ ਨਾਮ ਸ਼ੇਰ ਦਾ, ਤੇ ਹਰ ਬੀਬੀ ਵੀ ਆਪਣੇ ਨਾਮ ਦੇ ਨਾਲ ਕੌਰ ਨਹੀਂ ਲਿਖਾ ਸਕਦੀ ਸੀ, ਕਿਉਂਕਿ ਕੌਰ ਦੇ ਅਰਥ ਹੈ ਸ਼ੇਰਨੀ। ਸੋ ਮਹਾਰਾਜ ਨੇ ਜਦੋਂ ਵਿਸਾਖੀ ਦੇ ਦਿਹਾੜੇ ਤੇ ਅੰਮ੍ਰਿਤ ਛਕਾਇਆ, ਚਿੜੀਆਂ ਸੇ ਮੈਂ ਬਾਜ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸੋ ਸੰਗਤ ਜੀ, ਕੌਰ ਨਾਮ ਹੈ ਸ਼ੇਰਨੀ ਦਾ। ਸੱਚੇ ਪਾਤਸ਼ਾਹ ਜੀ ਨੇ ਬੀਬੀਆਂ ਨੂੰ ਸ਼ੇਰਨੀਆਂ ਬਣਾਇਆ, ਔਰ ਸ਼ੇਰਨੀਆਂ ਤੇ ਗੱਜਦੀਆਂ, ਆਪਣਾ ਮਜਾਲ ਹੈ ਕੋਈ ਆਪਣੀ ਧੀਆਂ ਵੱਲ ਕੋਈ ਮਾੜੀ ਨਜ਼ਰ ਨਾਲ ਵੇਖ ਵੀ ਜਾਏ। ਇਸ ਕਰਕੇ ਜ਼ਰੂਰ ਇੱਥੇ ਇੱਕ ਦਿਨ ਮੇਰੀ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਆਪਾਂ ਸ਼ਸਤਰ ਵਿੱਦਿਆ ਵੀ ਦਈਏ, ਔਰ ਬੀਬੀਆਂ ਵੀ ਆਪਣਾ ਪਹਿਰਾ ਤਗੜਾ ਕਰਨ, ਤਿੰਨ ਫੁੱਟੀਆਂ ਤੇਗਾਂ ਪਾ ਕੇ ਰੱਖੋ, ਜਿਹੜਾ ਅਸਲ ਸਾਡਾ ਸਰੂਪ ਹੈ ਸੋ ਉਹ ਆਪਾਂ ਪਾਈਏ, ਬਾਣਾ ਚੋਲਾ ਪਾਈਏ ਆਪਾਂ, ਜਿਵੇਂ ਨਿਹੰਗ ਸਿੰਘਾਂ ਦੀਆਂ ਸਿੰਘਣੀਆਂ ਸੱਜਦੀਆਂ ਉਵੇਂ ਆਪਾਂ ਸੱਜੀਏ ਔਰ ਗੱਤਕਾ ਸਿੱਖੀਏ, ਤਾਂ ਹੀ ਸੰਗਤ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਪੂਰਨ ਮਰਿਆਦਾ ਜਿਹੜੀ ਹੈ ਉਹ ਆਪਾਂ ਨੂੰ ਪਤਾ ਲੱਗੇਗੀ। ਸੋ ਬੜਾ ਹੀ ਸੰਖੇਪ ਸਮਾਂ ਹੈ। ਤੋ ਸੰਗਤ ਜੀ, ਕੱਲ੍ਹ ਦੇ ਦਿਹਾੜੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਂਝ ਮਹੰਤ ਤਰਲੋਚਨ ਸਿੰਘ ਜੀ ਮਹਾਂਪੁਰਸ਼, ਤਰਨਾ ਦਲ ਫਰਲੇ ਵਾਲੇ ਮਹਾਂਪੁਰਸ਼, ਬ੍ਰਹਮ ਗਿਆਨੀ ਮਹਾਂਪੁਰਸ਼, ਦਾਸ ਦੀ ਬੜੀ ਸ਼ਰਧਾ ਉਹਨਾਂ ਤੇ, ਦਾਸ ਨੂੰ ਬਹੁਤ ਪਿਆਰ ਕਰਦੇ ਆ ਮਹੰਤ ਜੀ। ਸੋ ਉਹਨਾਂ ਨੇ ਦੱਸਿਆ ਸੀ ਬਚਨ, ਕਹਿੰਦੇ ਇਹ ਜਿਹੜੇ ਕਿਤਾਬਾਂ ਜਿਨ੍ਹਾਂ ਨੇ ਲਿਖੀਆਂ ਪੜ੍ਹ ਪੁੜ੍ਹ ਕੇ, ਕਹਿੰਦੇ ਅੱਸੀ ਨੱਬੇ ਹਜ਼ਾਰ ਦਾ ਇਕੱਠ ਦੱਸੇ ਅਨੰਦਪੁਰ ਸਾਹਿਬ, ਕਹਿੰਦੇ ਦਸ ਲੱਖ ਦਾ ਇਕੱਠ ਸੀ ਅਨੰਦਪੁਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੀਰ ਰਸ ਦੇ ਵਿੱਚ ਆਏ, ਸੱਚੇ ਪਾਤਸ਼ਾਹ ਜੀ ਨੇ ਮਿਆਨ ਵਿੱਚੋਂ ਆਪਣੀ ਤੇਗ ਕੱਢੀ। ਸੱਚੇ ਪਾਤਸ਼ਾਹ ਜੀ ਨੇ ਤਿੰਨ ਵਾਰ ਸੰਗਤ ਜੀ ਬਚਨ ਆਂਦਾ, ਮਹਾਰਾਜ ਨੇ ਹੁਕਮ ਕੀਤਾ ਵੀ ਮੈਨੂੰ ਸਿਰ ਚਾਹੀਦਾ ਹੈ, ਕੋਈ ਹੈ ਇਹੋ ਜਿਹਾ ਸਿੱਖ ਉੱਥੇ ਸੰਗਤ ਵਿੱਚੋਂ ਜਿਹੜਾ ਮੈਨੂੰ ਸਿਰ ਦੇਵੇ। ਸਭ ਤੋਂ ਪਹਿਲਾਂ ਫਿਰ ਮਹਾਰਾਜ ਤੀਜੀ ਵਾਰ ਕਿਹਾ, ਦੋ ਵਾਰ ਸਾਰੀ ਸੰਗਤ ਨੇ ਅੱਖਾਂ ਨੀਵੀਆਂ ਕਰ ਲਈਆਂ, ਸਾਰੇ ਡਰ ਗਏ ਵੀ ਇਹ ਕੀ ਹੋ ਗਿਆ, ਗੁਰੂ ਅੱਜ ਸਿਰ ਹੀ ਮੰਗਣ ਲੱਗ ਗਿਆ। ਸੋ ਤੀਜੀ ਵਾਰ ਜਦੋਂ ਮਹਾਰਾਜ ਨੇ ਵੀਰ ਰਸ ਦੇ ਵਿੱਚ ਆ ਕੇ ਕਿਹਾ ਵੀ ਹੈ ਕੋਈ ਸਿੰਘ ਜਿਹੜਾ ਸਾਨੂੰ ਸਿਰ, ਸਿਰ ਦੇਵੇ, ਆਪਣਾ ਸੀਸ ਭੇਟਾ ਕਰੇ। ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਜੀ, ਫਿਰ ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ, ਐਵੇਂ ਪੰਜ ਸਿੰਘਾਂ ਨੇ ਸੰਗਤ ਜੀ ਕੱਲ੍ਹ ਦੇ ਦਿਨ ਸੀਸ ਭੇਟਾ ਕੀਤੇ। ਫਿਰ ਸੱਚੇ ਪਾਤਸ਼ਾਹ ਜੀ ਨੇ ਖੁਦ ਵੀ ਅੰਮ੍ਰਿਤ ਛਕਿਆ। ਜਿਹੜੀ ਕੋਈ ਬੀਬੀ ਜਾਂ ਸਿੰਘ ਕਹਿੰਦੇ ਆ ਬਾਬਾ ਜੀ ਹਾਲੇ ਅੰਮ੍ਰਿਤ ਛਕਣ ਦੀ ਲੋੜ ਨਹੀਂ ਜਾਂ ਮਨ ਸਾਫ਼ ਹੋਣਾ ਚਾਹੀਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਨ ਸਾਫ਼ ਨਹੀਂ ਸੀ? ਮਹਾਰਾਜ ਨੇ ਅੰਮ੍ਰਿਤ ਛਕਾਤਾ। ਮਹਾਰਾਜ ਤੇ ਅਕਾਲ ਪੁਰਖ ਦਾ ਰੂਪ ਸੀ, ਪਰ ਮਹਾਰਾਜ ਨੇ ਖੁਦ ਅੰਮ੍ਰਿਤ ਛਕਿਆ। ਉਹ ਇਸ ਕਰਕੇ ਛਕਿਆ ਵੀ ਤਾਂ ਕਿ ਕੱਲ੍ਹ ਨੂੰ ਕੋਈ ਬੀਬੀ ਜਾਂ ਸਿੰਘ ਇਹ ਨਾ ਕਵੇ ਮਹਾਰਾਜ ਨੇ ਕਿਹੜਾ ਅੰਮ੍ਰਿਤ ਛਕਿਆ ਸੀ, ਸਾਨੂੰ ਵੀ ਛਕਣ ਦੀ ਲੋੜ ਨਹੀਂ, ਅਸੀਂ ਵੀ ਐਵੇਂ ਬਾਣੀ ਪੜ੍ਹੀ ਜਾਵਾਂਗੇ। ਪਰ ਸੰਗਤ ਜੀ, ਨਾਨਕ ਦੇ ਘਰ ਐਡਮਿਸ਼ਨ ਅੰਮ੍ਰਿਤ ਛਕਣ ਛਕ ਕੇ ਹੀ ਮਿਲਣਾ, ਜਿੰਨਾ ਮਰਜ਼ੀ ਤੁਹਾਡਾ ਮਨ ਸਾਫ਼ ਹੋਏ ਪਰ ਅੰਮ੍ਰਿਤ ਛਕੇ ਬਿਨਾਂ ਗੱਲ ਨਹੀਂ ਬਣਨੀ। ਇਸ ਕਰਕੇ ਭਾਈ ਇਹ ਆਪਾਂ ਪਹਿਰਾ ਰੱਖੀਏ। ਸੋ ਵੱਡੇ ਸੰਤਾਂ ਦਾ ਇਹੀ ਨਿਯਮ ਹੁੰਦਾ ਸੀ ਆਪਣਾ ਵੀ ਸੱਤ ਬਾਣੀਆਂ ਨਿਤਨੇਮ ਦੀਆਂ ਪੰਜ ਗ੍ਰੰਥੀ ਜਿਹਨੂੰ ਕੰਠ ਹੋਵੇ ਉਹਨੂੰ ਹੀ ਜੱਥੇ 'ਚ ਰੱਖਦੇ ਸਨ। ਐਵੇਂ ਬਾਬਾ ਕ- ਜਦੋਂ ਫਿਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਸ਼ਾਂ ਦੇ ਸਮੇਂ ਵੀ ਜੱਥੇ ਵਿੱਚ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਇਹ ਸਾਰਿਆਂ ਨੂੰ ਪੰਜ ਗ੍ਰੰਥੀ ਕੰਠ ਸੀ, ਇਹ ਜੱਥੇ ਵਿੱਚ ਰਹੇ। ਸੋ ਸੰਗਤ ਜੀ, ਗੱਗਾ ਗੋਬਿੰਦ ਗੁਣ ਰਵੋ ਸਾਸ ਸਾਸ ਸਪਨੀਤ, ਕਹਾਂ ਵਿਸਾਸਾ ਦੇਹ ਕਾ ਬਿਲਮ ਨਾ ਕਰੇ ਹੋ ਮੀਤ। ਮਹਾਰਾਜ ਬਾਵਨ ਅੱਖਰੀ ਵਿੱਚ ਗੱਗੇ ਅੱਖਰ ਰਾਹੀਂ ਸਾਨੂੰ ਉਪਦੇਸ਼ ਦੇ ਰਿਹਾ। ਜਿਹੜੀ ਪੈਂਤੀ ਅੱਖਰੀ ਮਹਾਰਾਜ ਨੇ ਉਚਾਰਨ ਕੀਤੀਆਂ ਨਾ, ਊੜੇ ਤੋਂ ਲੈ ਕੇ ਰਾੜੇ ਤੱਕ, ਰਾੜਾ ਰਾੜ ਮਿਟੈ ਸੰਗ ਸਾਧੂ, ਐਵੇਂ ਬਚਨ ਆਉਂਦੇ ਆ, ਜਾਂ ਰਾਰੇ ਤੋਂ ਆਉਂਦਾ ਹੈ ਰਾਰਾ ਰੋਸ ਰੋਸ ਨਾ ਕਾਹੂ ਸੰਗ ਕਰੋ ਆਪਣਾ ਆਪ ਵਿਚਾਰ। ਐਵੇਂ ਬੜੀ ਪਿਆਰੀ ਬਾਣੀ ਹੈ ਬਾਵਨ ਅੱਖਰੀ, ਪੰਜ ਗ੍ਰੰਥੀ ਚ ਬਾਣੀ ਆਉਂਦੀ ਹੈ ਇਹ, ਤਾਂ ਮੈਂ ਪੰਜ ਗ੍ਰੰਥੀ ਦਾ ਕਨਸੈਪਟ ਛੇੜਿਆ। ਸੋ ਮਹਾਰਾਜ ਕਹਿੰਦੇ ਹਰ ਸਾਹ ਦੇ ਨਾਲ ਆਪਣਾ ਗੱਗਾ ਗੋਬਿੰਦ ਗੁਣ ਰਵੋ ਸਾਸ ਸਾਸ ਸਪਨੀਤ, ਹਰ ਸਾਹ ਨਾਲ ਭਾਈ ਬਾਣੀ ਪੜੋ, ਸਿਮਰਨ ਕਰੋ, ਤੇ ਕਹਾਂ ਵਿਸਾਸਾ ਦੇਹ ਕਾ ਬਿਲਮ ਨਾ ਕਰਿਓ ਮੀਤ। ਮਹਾਰਾਜ ਕਹਿੰਦੇ ਭਾਈ ਮਤ ਕੈ ਜਾਪੈ ਸਾਹੁ ਆਵੈ ਕੈ ਨਾ ਆਵੈ ਰਾਮ, ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਆਣਾ। ਕਹਾਂ ਵਿਸਾਸਾ ਦੇਹ ਕਾ, ਇਹ ਮੌਤ ਦਾ ਕੋਈ ਭਰੋਸਾ ਨਹੀਂ।
ਸੋ ਨਹਿ ਬਾਰਿਕ ਨਹਿ ਜੋਬਨ ਨਹਿ ਬਿਰਧੀ ਕੱਛ ਬੰਧ, ਇਹਦਾ ਕੋਈ ਭਰੋਸਾ ਨਹੀਂ, ਬਚਪਨ ਚ ਆ ਜੇ, ਜਵਾਨੀ ਚ ਆ ਜੇ, ਬੁਢੇਪੇ ਚ ਆ ਜੇ, ਉਹ ਬੇਰਾ ਨਾ ਬੁੱਝੀਐ ਜੋ ਆਏ ਪਰੈ ਜਮ ਫੰਦ। ਇਸ ਕਰਕੇ ਮਹਾਰਾਜ ਹੁਕਮ ਕਰ ਰਹੇ ਬਾਵਨ ਅੱਖਰੀ ਬਾਣੀ ਵੀ ਹਰ ਸਾਹ ਨਾਲ ਬਾਣੀ ਪੜ੍ਹੋ, ਸਿਮਰਨ ਕਰੋ, ਉਹੀ ਸਾਹ ਸਫਲ ਹੈ ਜਿਹੜੇ ਬਾਣੀ ਪੜ੍ਹਦੇ ਹੋਏ ਸਿਮਰਨ ਕਰਦੇ ਹੋਏ ਲੰਘਣ। ਮਹਾਰਾਜ ਸਾਨੂੰ ਬੰਦਗੀ ਦੀ ਦਾਤ ਝੋਲੀ ਪਾਉਣ, ਸਹਿਜ ਪਾਠ ਦੀ ਦਾਤ ਝੋਲੀ ਪਾਉਣ। ਸੋ ਮਾਈਆਂ ਨੇ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਹੈ, ਭਾਈ ਤਿਆਰ ਬਰ ਤਿਆਰ ਹੋਵੋ। ਔਰ ਇੱਕ ਦਿਨ ਇੱਥੇ ਸਿੰਘ ਨੂੰ ਆਪਾਂ ਬੁਲਾ ਲਿਆ ਕਰੀਏ। ਇੱਥੇ ਆਪਣੇ ਲਾਗੇ ਅੰਬਾਲੇ ਫੌਜਾਂ ਤਿਆਰ ਬਰ ਤਿਆਰ ਹੈ। ਸੋ ਇੱਥੇ ਦੋ ਸੌ ਤਿੰਨ ਸੌ ਰੁਪਏ ਆਪਾਂ ਫੌਜਾਂ ਨੂੰ ਕਹਿ ਦਾਂਗੇ, ਭਾਈ ਇੰਨੀ ਕੁ ਮਾਇਆ ਦੇ ਦਾਂਗੇ ਵੀ ਆ ਕੇ ਬੱਚਿਆਂ ਨੂੰ, ਧੀਆਂ ਨੂੰ ਗੱਤਕਾ ਸਿਖਾਓ। ਇਹ ਮੇਰੀ ਤੁਸੀਂ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਹੈ। ਹਫ਼ਤੇ 'ਚ ਇੱਕ ਦਿਨ ਜਦੋਂ ਕਿਸੇ ਭੈਣ ਨੂੰ ਗੱਤਕਾ ਆਉਂਦਾ ਹੋਏਗਾ ਜਾਂ ਆਪਣੇ ਵੀਰ ਬੈਠੇ ਆ, ਇਹਨਾਂ ਨੂੰ ਜੇ ਗੱਤਕਾ ਆਉਂਦਾ ਹੋਏਗਾ ਤੇ ਤਿੰਨ ਚਾਰ ਬੰਦਿਆਂ ਨੂੰ ਬੰਦਾ ਉਹੀ ਨਹੀਂ ਲਾਗੇ ਲੱਗਣ ਦਿੰਦਾ। ਮਜਾਲ ਹੈ ਕਿਸੇ ਧੀ ਵੱਲ ਕੋਈ ਮਾੜੀ ਨਜ਼ਰ ਨਾਲ ਵੇਖ ਜੇ ਜਾਂ ਆਪਣੇ ਕਿਸੇ ਭਰਾ ਦੀ ਕੋਈ ਕੇਸਾਂ ਦੀ ਬੇਅਦਬੀ ਕਰਦੇ ਦਸਤਾਰ ਦੀ। ਇਸ ਕਰਕੇ ਗੱਤਕਾ ਸਿੱਖਣਾ ਬਹੁਤ ਜ਼ਰੂਰੀ ਹੈ। ਮਹਾਰਾਜ ਖੁਦ ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਰਹੇ। ਸੋ ਸੰਗਤ ਜੀ, ਐਵੇਂ ਬਾਣੀ ਦੀ ਵਿਚਾਰ ਕਰਦੇ ਹੋਏ, ਇਤਿਹਾਸ ਦੀ ਵਿਚਾਰ ਕਰਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਬੜਾ ਆਨੰਦ ਆਇਆ। ਮਹਾਰਾਜ ਕੋਟਾਨ ਕੋਟ ਸ਼ੁਕਰ ਸੁਖਮਨੀ ਸਾਹਿਬ ਦਾ, ਮਹਾਰਾਜ ਨੇ ਪਾਠ ਦੀ ਸੇਵਾ ਵੀ ਲਈ ਔਰ ਮਹਾਰਾਜ ਸੁਣਿਆ ਸੀ ਪਾਠ, ਕੀਰਤਨ ਸੁਣਿਆ। ਸੋ ਜੇ ਕੋਈ ਆਪ ਰਸ ਨਾਲ ਕੀਰਤਨ ਕਰੇ ਤਾਂ ਹੀ ਰਸ ਆਉਂਦਾ ਹੈ। ਮਹਾਰਾਜ ਚੜ੍ਹਦੀ ਕਲਾ ਰੱਖੇ। ਆਪ ਸਾਰੀ ਸੰਗਤ ਦਾ ਦਾਸ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ। ਕੋਟਾਨ ਕੋਟ ਸ਼ੁਕਰ ਸੱਚੇ ਪਾਤਸ਼ਾਹ ਜੀ ਦਾ, ਬਾਬਾ ਜੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਦਰਸ਼ਨ ਕਰਾਏ। ਮਹਾਰਾਜ ਚੜ੍ਹਦੀ ਕਲਾ ਰੱਖੇ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਅੰਤ ਨੂੰ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਨਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਤਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜਿਆ।